ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਇਹੋ ਜਿਹੀ ਲੈ ਕੇ ਆਏ ਹਾਂ ਜਿਹੜੇ ਬਹੁਤ ਸਾਰੇ ਫੰਕਸ਼ਨਾਂ ਲਈ ਮੇਰੇ ਕੋਲ ਫੋਨ ਆਉਂਦੇ ਆ, ਮੈਸੇਜ ਆਉਂਦੇ ਆ ਕਿ ਮੈਮ, ਸਾਡਾ ਬਜਟ ਨਹੀਂ ਹੈਗਾ ਜੀ ਦੋ ਤਿੰਨ ਹਜ਼ਾਰ ਵਾਲਾ, ਅਸੀਂ ਇੰਨੇ ਪੈਸੇ ਦਾ ਜਿਹੜੇ ਮੈਂ ਹੈਂਡ ਵਰਕ ਦੇ ਸੂਟ ਲੈ ਕੇ ਆਉਂਦੀ ਹਾਂ, ਬੇਸ਼ੱਕ ਮੈਂ ਬਹੁਤ ਘੱਟ ਪ੍ਰਾਈਸ 'ਚ ਲੈ ਕੇ ਆਉਂਦੀ ਹਾਂ, ਪਰ ਹਰ ਇੱਕ ਦਾ ਆਪਣਾ ਬਜਟ ਹੁੰਦਾ ਜੀ ਤੇ ਉਹਨਾਂ ਨੇ ਉਸ ਤੋਂ ਵੀ ਘੱਟ ਸੂਟ ਪਾਣੇ ਹੁੰਦੇ ਆ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇ ਨਾਲ ਅੱਜ ਤੁਹਾਨੂੰ ਅਸੀਂ ਪਾਰਟੀ ਵੇਅਰ ਸੂਟ ਦੇ ਰਹੇ ਹਾਂ ਜਿਹੜੇ ਹਰ ਇੱਕ ਦੇ ਬਜਟ 'ਚ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜਾ ਮੈਂ ਤੁਹਾਨੂੰ ਅੱਜ ਵਰਕ ਦੇਣਾ, ਸਟੱਫ ਦੇਣਾ, ਇਸ ਤੋਂ ਘੱਟ ਤਾਂ ਜੇ ਤੁਸੀਂ ਲਓਗੇ ਉਹ ਤਾਂ ਫਿਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਮਤਲਬ ਆਪਣੀ ਚੁਆਇਸ ਤੇ ਮੈਂ ਵੀ ਆਪਣਾ ਆਨਲਾਈਨ ਦੇਣ ਕਰਕੇ ਸਟੱਫ ਵੀ ਦੇਖਣਾ ਹੁੰਦਾ, ਵਰਕ ਵੀ ਦੇਖਣਾ ਹੁੰਦਾ, ਮੈਨੂੰ ਬਹੁਤ ਕੁਝ ਦੇਖਣਾ ਪੈਂਦਾ। ਬਟ ਜਿਹੜੀ ਅੱਜ ਅਸੀਂ ਤੁਹਾਨੂੰ ਕਲੈਕਸ਼ਨ ਦੇਣੀ ਹੈ ਜੀ, ਇਹ ਬਹੁਤ ਸੋਹਣੀ ਜਿਹੀ ਆ ਤੇ ਸਟੱਫ ਵੀ ਅੱਛਾ ਮਿਲੇਗਾ, ਵਰਕ ਵੀ ਬਹੁਤ ਸੋਹਣਾ ਮਿਲੇਗਾ ਤੇ ਪਾਰਟੀ ਵੇਅਰ ਲੁੱਕ ਦੇ ਸੂਟ ਹੋਣਗੇ, ਬਹੁਤ ਘੱਟ ਰੇਟ ਤੇ ਹੋਣਗੇ। ਇਹ ਸੂਟ ਤੁਸੀਂ ਸਟਿਚ ਕਰਵਾ ਕੇ ਪਾ ਸਕਦੇ ਹੋ ਤੇ ਜਿਨ੍ਹਾਂ ਦੇ ਘਰ ਮਤਲਬ ਕਿ ਇੱਦਾਂ ਹੁੰਦਾ ਕਿ ਪੰਦਰਾਂ ਸੋਲਾਂ ਸਾਲ ਦੇ ਬੱਚੇ ਆ, ਉਹਨਾਂ ਨੇ ਬਸ ਇੱਕ ਇੱਕ ਦੋ ਦੋ ਵਾਰੀ ਇਹ ਸੂਟ ਪਾਣੇ ਹੁੰਦੇ ਆ। ਜ਼ਿਆਦਾਤਰ ਬੱਚੇ ਮਤਲਬ ਸੂਟ ਅਨਕੰਫਰਟੇਬਲ ਜਿਹਾ ਫੀਲ ਕਰਦੇ ਆ ਤੇ ਫੰਕਸ਼ਨਾਂ ਵਿੱਚ ਹੀ ਪਾਉਂਦੇ ਆ, ਤੇ ਉਹਨਾਂ ਵਾਸਤੇ ਬਹੁਤ ਸੋਹਣੇ ਨੇ। ਇੱਕ ਤਾਂ ਤੁਹਾਡਾ ਪੈਸਾ ਜ਼ਿਆਦਾ ਵੇਸਟ ਨਹੀਂ ਹੁੰਦਾ ਹੈਗਾ ਤੇ ਇੱਕ ਲੁੱਕ ਨਵੀਂ ਜਿਹੀ ਆਉਂਦੀ ਹੈ। ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਡਿਜ਼ਾਈਨ ਕਰਵਾ ਸਕਦੇ ਹੋ, ਲੌਂਗ ਸ਼ਾਰਟ ਜਾਂ ਸ਼ਾਰਟ ਸ਼ਰਟ ਦੇ ਨਾਲ ਜਿੱਦਾਂ ਵੀ ਤੁਸੀਂ ਬਣਾਉਣਾ, ਸਲਵਾਰ, ਪੈਂਟ, ਪਲਾਜ਼ੋ, ਗਰਾਰਾ, ਸ਼ਰਾਰਾ ਜੋ ਵੀ ਬਣਾਉਣਾ, ਉੱਦਾਂ ਤੁਸੀਂ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ eight two eight three eight two eight three eight one number ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅਗਰ ਤੁਹਾਡੇ ਘਰ 'ਚ ਕੋਈ ਫੰਕਸ਼ਨ ਹੈ, ਕਿਸੇ ਨੂੰ ਤੁਸੀਂ ਸੂਟ ਗਿਫਟ ਕਰਨੀ ਹੈ ਤੇ ਉਹਨਾਂ ਵਾਸਤੇ ਵੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਇਹ ਦਿਖਾਨੀ ਆ, ਸੌਫਟ ਜਿਹੇ ਸਟੱਫ ਦੇ ਉੱਪਰ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇਹ ਤਾਂ ਹੈਗੀ ਹੈ ਜੀ ਸਲਵਾਰ, ਠੀਕ ਹੈ। ਸਲਵਾਰ ਹਲਕਾ ਜਿਹਾ ਰਿਓਨ ਬੇਸ ਰਹੇਗਾ, ਠੀਕ ਹੈ। ਤੇ ਜਿਹੜਾ ਸ਼ਰਟ ਦਾ ਸਟੱਫ ਆ ਉਹ ਤੁਹਾਨੂੰ ਬਹੁਤ ਪਿਆਰਾ ਮਿਲ ਜਾਏਗਾ, ਬਿਲਕੁਲ ਨਵੀਆਂ ਨਵਾਂ ਜਿਹਾ ਸਟੱਫ ਆ, ਹਲਕੀ ਜਿਹੀ ਲਾਈਨ ਮਿਲੇਗੀ ਜੀ। ਤੇ ਸਲਵਾਰ ਨੂੰ ਤਾਂ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਸ਼ਰਟ ਨੂੰ ਤੁਸੀਂ ਲਗਵਾ ਲਿਓ। ਤੇ ਨੈਕ ਦੇਖੋ, ਬਹੁਤ ਸੋਹਣਾ ਡਬਲ ਪੈਚ ਦੇ ਨਾਲ ਬਣਿਆ ਹੋਇਆ ਜੀ। ਤੇ ਉਰੇ ਤੁਸੀਂ ਛੋਟਾ ਨੈਕ, ਕੁੜਤਾ ਨੈਕ ਦੇ ਨਾਲ ਇਹ ਸੂਟ ਨੂੰ ਬਣਾ ਸਕਦੇ ਹੋ, ਪਲੱਸ ਬੈਕ ਸਾਈਡ ਤੁਸੀਂ ਡੀਪ ਕਰ ਸਕਦੇ ਹੋ, ਜਾਂ ਫਿਰ ਇਹਨੂੰ ਤੁਸੀਂ ਫੁੱਲ ਵੈਨ ਦੇ ਨਾਲ ਜਾਂ ਫਿਰ ਇੱਦਾਂ ਕਸਟਮਾਈਜ਼ ਕੀਤਾ ਹੋਇਆ ਬਹੁਤ ਸੋਹਣਾ ਲੱਗੇਗਾ ਸੂਟ ਇਹ। ਤੇ ਨੀਚੇ ਬਣਿਆ ਹੋਇਆ ਘੇਰਾ, ਇਹਦਾ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਜਿਹੜਾ ਇਹ ਘੇਰਾ ਹੈ ਇਹ ਤੁਹਾਨੂੰ ਇੱਦਾਂ ਪੈਚ ਦੀ ਤਰ੍ਹਾਂ ਇੱਕ ਸੀਣ ਮਿਲੇਗੀ, ਇਹਨੂੰ ਤੁਸੀਂ ਉਧੇੜਨਾ ਤੇ ਆਪਣਾ ਲੌਂਗ ਸ਼ਾਰਟ ਕਰ ਸਕਦੇ ਹੋ। ਠੀਕ ਹੈ ਜੀ। ਇਹ ਹੋ ਗਿਆ ਆਪਣਾ ਸ਼ਰਟ ਦਾ ਡਿਜ਼ਾਈਨ, ਬੈਕ ਸਾਈਡ।
ਤੇ ਬਾਜੂ ਬਾਜੂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇੱਦਾਂ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਇਹਨੂੰ ਤੁਸੀਂ ਜਦੋਂ ਐਵੇਂ ਸਟਿਚ ਕਰੋਗੇ, ਇਹ ਆਪਣਾ ਸੈਂਟਰ ਦੇ ਵਿੱਚ ਆ ਜਾਏਗਾ ਡਿਜ਼ਾਈਨ, ਤੇ ਇਦਾਂ ਹਲਕਾ ਜਿਹਾ ਲੂਜ਼ ਰੱਖ ਕੇ ਅੱਗੇ ਤੋਂ ਇਹਨੂੰ ਤੁਸੀਂ ਬਣਾ ਸਕਦੇ ਹੋ। ਲੁੱਕ ਬਹੁਤ ਸੋਹਣੀ ਆਣੀ ਹੈ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਤੁਸੀਂ ਇਹਨਾਂ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼, ਮਤਲਬ ਸਟਿਚ ਕਰਵਾ ਸਕਦੇ ਹੋ, ਲੌਂਗ ਸ਼ਰਟ ਬਣਾ ਸਕਦੇ ਹੋ ਜਾਂ ਫਿਰ ਸ਼ਾਰਟ ਸ਼ਰਟ ਦੇ ਨਾਲ ਲੂਜ਼ ਪਲਾਜ਼ੋ ਵਗੈਰਾ ਬਣੇ ਹੋਏ ਬਹੁਤ ਸੋਹਣੇ ਲੱਗਣਗੇ। ਤੇ ਦੁਪੱਟੇ ਵੀ ਤੁਹਾਨੂੰ ਇਦਾਂ ਬਹੁਤ ਸੌਫਟ ਜਿਹਾ ਦੁਪੱਟਾ, ਇਹ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ। ਠੀਕ ਹੈ ਜੀ, ਮਤਲਬ ਇੱਕ ਗਰਲਿਸ਼ ਜਿਹੀ ਲੁੱਕ ਦਾ ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਰਹੇਗਾ ਪੰਦਰਾਂ ਸੌ ਪੰਜਾਹ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪਾਰਟੀ ਵੀਅਰ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਇਹ ਪੰਦਰਾਂ ਸੌ ਪੰਜਾਹ ਦੇ ਵਿੱਚ ਦੇਣੇ ਆ। ਇਹਨਾਂ ਦੇ ਬਰੋਕੇਟ ਦੇ ਦੁਪੱਟੇ ਆ ਤੇ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਜੀ ਆ। ਠੀਕ ਆ, ਇੱਕ ਡਿਜ਼ਾਈਨ ਤੁਹਾਨੂੰ ਮੈਂ ਇਹ ਵਾਲਾ ਦਿੱਤਾ, ਕੁਛ ਇਦਾਂ ਦੀ ਲੁੱਕ ਆ ਜਾਏਗੀ। ਠੀਕ ਹੈ ਜੀ, ਡਿਜ਼ਾਈਨਿੰਗ ਸੂਟ ਨੇ ਸਾਰੇ ਡਿਜ਼ਾਈਨਰ ਤੇ ਸੇਮ, ਸੌਰੀ, ਸਟੱਫ ਚੇਂਜ ਆ, ਸਟਾਈਲ ਸੇਮ ਰਹੇਗਾ ਹਲਕਾ ਜਿਹਾ। ਬਾਟਮ ਦਾ ਸਟੱਫ ਸੇਮ ਰਹੇਗਾ ਜੀ। ਇਹ ਹੈਗਾ ਡਬਲ ਟੋਨ ਕੱਪੜੇ ਦੇ ਵਿੱਚ, ਬਹੁਤ ਸੋਹਣੀ ਸ਼ਾਈਨ ਜੀ ਆਂਦੀ ਹੈ ਇਹਦੇ ਵਿੱਚ ਤੇ ਗੋਲ ਨੈਕ ਬਣਿਆ ਹੋਇਆ ਇਸ ਦਾ। ਠੀਕ ਆ, ਤੇ ਨੀਚੇ ਬਹੁਤ ਸੋਹਣਾ ਇਹ you neck the shape ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਤੇ ਬਾਜੂ ਨੇ ਜੀ, ਬਾਹਾਂ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਘੇਰੇ ਦੇ ਨੀਚੇ ਹੈਵੀ ਪੈਚ ਆ, ਸੇਮ ਪ੍ਰਾਈਸ ਰਹੇਗਾ। ਦੁਪੱਟੇ ਬਹੁਤ ਜ਼ਿਆਦਾ ਸੌਫਟ ਨੇ, ਬਹੁਤ ਜ਼ਿਆਦਾ ਸੌਫਟ ਦੁਪੱਟੇ ਆ। ਐਦਾਂ ਸਾਰੇ ਦੁਪੱਟੇ 'ਚ ਬਰੋਕੇਟ ਦਾ ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹੇਗਾ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਇਹ ਨਿਓਨ ਮਸਟਰਡ ਮਿਲ ਜਾਏਗਾ, ਇਹ ਔਰੇਂਜ ਰਸਟ ਮਿਲ ਜਾਏਗਾ ਜੀ। ਇੱਕ ਬਹੁਤ ਸੋਹਣਾ ਜਿਹਾ ਨਵਾਂ ਜਿਹਾ ਸ਼ੇਡ ਆ ਨਾ, ਫਰੋਜ਼ੀ ਆ, ਕਿਉਂਕਿ ਜਿਹੜੇ ਇਹਦੇ ਫੁੰਮਣ ਨੇ ਇਸ ਤੋਂ ਤੁਸੀਂ ਦੇਖ ਸਕਦੇ ਹੋ ਕਿ ਡਬਲ ਟੋਨ ਦੇ ਵਿੱਚ ਕੱਪੜਾ ਇਹ ਇਹ ਗ੍ਰੀਨ ਟੋਨ ਚ ਆ ਜਾਂਦੇ ਆ, ਪਲੱਸ ਗੋਲਡਨ ਜੀ ਸ਼ੇਡ ਨਾਲ ਇਹ ਮਾਰਦੇ ਨੇ ਜੀ। ਤੇ ਇਹ ਦੋ ਡਿਜ਼ਾਈਨ ਦਿਖਾਤੇ ਆ ਮੈਂ ਤੁਹਾਨੂੰ ਸੇਮ ਸਟਾਈਲ 'ਚ, ਤੇ ਇੱਕ ਹੈਗਾ ਇਦਾਂ ਵੀ ਨੈਕ ਦੇ ਨਾਲ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਸ਼ਰਟ ਦਾ ਤਾਂ ਹੋਰ ਵੀ ਬਹੁਤ ਸੋਹਣਾ ਹੈ। ਕੁਛ ਇਦਾਂ ਦੀ ਲੁੱਕ ਆ ਜਾਏਗੀ। ਠੀਕ ਹੈ, ਇਹ ਵੀ ਸੇਮ ਹੀ ਬਣੇਗਾ ਜੀ ਇਦਾਂ ਹੀ। ਇਹ ਦੇਖੋ, ਘੇਰੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਠੀਕ ਆ, ਤੇ ਇਹ ਹੈਗੀ ਆ ਜੀ ਇਹਦੀ ਸ਼ਰਟ ਦੀ ਨੈਕ ਦੀ ਡਿਜ਼ਾਈਨਿੰਗ। ਸੇਮ ਹੀ ਸਟਾਈਲ ਆ, ਸੇਮ ਹੀ ਸਟੱਫ ਰਹਿਣਗੇ ਇਹਨਾਂ ਦੇ ਤੇ ਦੁਪੱਟੇ ਵੀ ਸੇਮ, ਜਿਹੜਾ ਹੁਣ ਦਿਖਾਇਆ ਪੱਤਿਆਂ ਵਾਲਾ ਡਿਜ਼ਾਈਨ ਉਹੀ ਆ। ਠੀਕ ਆ, ਟ੍ਰੈਂਡਿੰਗ ਹੈਗਾ ਜੀ ਬਹੁਤ ਜ਼ਿਆਦਾ ਫਰੋਜ਼ੀ ਕਲਰ, ਤੇ ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ। ਸਾਰੇ ਕਲਰ ਟ੍ਰੈਂਡਿੰਗ ਨੇ। ਮਸਟਰਡ ਯੈਲੋ, ਠੀਕ ਆ, ਇਹ ਪਿੰਕ, ਹੌਟ ਪਿੰਕ ਦੀ ਟੋਨ ਚ ਆ ਜਾਂਦਾ ਏ, ਤੇ ਇੱਕ ਇਹ ਤੁਸੀਂ ਦੇਖ ਹੀ ਰਹੇ ਹੋ ਮਹਿੰਦੀ ਗ੍ਰੀਨ। ਇਹ ਕਲਰ ਨੇ ਜੀ ਸਾਰੇ। ਪੰਦਰਾਂ ਸੌ ਪੰਜਾਹ ਇਹਨਾਂ ਪਾਰਟੀ ਵੀਅਰ ਸੂਟਾਂ ਦਾ ਪ੍ਰਾਈਸ ਆ, ਤੇ ਬਹੁਤ ਸੋਹਣੇ ਜਿਹੇ ਸੂਟ ਨੇ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਅਗਰ ਤੁਹਾਡੇ ਘਰ ਦੇ ਵਿੱਚ ਜਿਨ੍ਹਾਂ ਨੇ ਸੂਟ ਪਾਉਣੇ ਆ ਨਿਊ, ਜਿੱਦਾਂ ਬੱਚਿਆਂ ਨੇ ਪਾਣੇ ਹੁੰਦੇ ਆ, ਤਾਂ ਤੁਸੀਂ ਉਹਨਾਂ ਨੂੰ ਵੀ ਇਹ ਦੇ ਸਕਦੇ ਹੋ, ਕਿਉਂਕਿ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਨੀਚੇ ਤੁਸੀਂ ਪੈਚ ਜਿਹੜਾ ਲਗਾਉਣਾ ਉਹ ਅਪ ਡਾਊਨ ਕਰ ਸਕਦੇ ਹੋ। ਤੇ ਨੈਕਸਟ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਇਹ ਬਹੁਤ ਪਿਆਰੇ ਜਿਹੇ ਗਲਾਸ ਦੇ ਸਟੱਫ ਦੇ ਉੱਪਰ, ਠੀਕ ਆ। ਇਹ ਵੀ ਸਟੱਫ ਬਹੁਤ ਜ਼ਿਆਦਾ ਸੌਫਟ ਆਇਆ ਅਗਰ ਘੱਟ ਰੇਂਜ ਦੇ ਵਿੱਚ ਆ, ਕਿਉਂਕਿ ਇੱਕ ਸ਼ਾਈਨੀ ਸਟੱਫ ਹੈ ਜੀ ਇਹ ਬਹੁਤ ਜ਼ਿਆਦਾ। ਜੇ ਘੱਟ ਰੇਂਜ ਦੇ ਵਿੱਚ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਟੱਫ ਇਹ ਵਧੀਆ ਨਹੀਂ ਹੈਗਾ, ਇਹ ਵੀ ਅੱਛਾ ਕਾਫੀ ਜ਼ਿਆਦਾ। ਇੱਦਾਂ ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ ਜੀ। ਜਿਹੜਾ ਵਰਕ ਹੈ ਇਹ ਪਾਰਟੀ ਵੀਅਰ ਵਰਕ ਦਿੱਤਾ ਹੋਇਆ, ਬਟ ਦਿੱਤਾ ਹੋਇਆ ਜੀ ਇਹ ਮਸ਼ੀਨ ਦੇ ਨਾਲ, ਤੇ ਹੈਂਡ ਦਾ ਟੱਚ ਦਿੱਤਾ ਵਾ, ਜਿੱਦਾਂ ਇਹ ਕਟਦਾਣਾ ਲਗਾ ਕੇ ਸਾਰੇ ਸੂਟ ਨੂੰ ਹਾਈਲਾਈਟ ਕੀਤਾ ਹੋਇਆ। ਇਹ ਮਸ਼ੀਨੀ ਵਰਕ ਦੇ ਨਾਲ ਬਹੁਤ ਸੋਹਣੇ ਜਿਹੇ ਸੂਟ ਨੇ। ਤੇ ਜਿਹੜੀ ਇਹਨਾਂ ਦੀਆਂ ਸਲਵਾਰਾਂ ਨੇ ਉਹ ਪਿਓਰ ਮਸਲੀਨ ਦੀਆਂ ਰਹਿਣਗੀਆਂ, ਪਲੱਸ ਇਹ ਸਲਵਾਰ ਦੇ ਪੌਂਚੇ ਤੇ ਵੀ ਤੁਹਾਨੂੰ ਐਵੇਂ ਵਰਕ ਮਿਲ ਜਾਏਗਾ, ਠੀਕ ਆ। ਸ਼ਰਟ ਦੀ ਲੁੱਕ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਲਾਈਨਿੰਗ ਲੱਗਣ ਤੋਂ ਬਾਅਦ ਕਿੱਦਾਂ ਦੀ ਆਏਗੀ, ਕਿਉਂਕਿ ਕਾਫੀ ਸੀ ਥਰੂ ਸਟੱਫ ਹੈ ਇਹ, ਤਾਂ ਕਈ ਵਾਰੀ ਵੀਡੀਓ ਤੁਹਾਨੂੰ ਸਮਝ ਨਹੀਂ ਆਏਗਾ। ਮੈਂ ਤੁਹਾਨੂੰ ਪ੍ਰੋਪਰ ਸੂਟ ਦੀ ਲੁੱਕ ਹੀ ਦਿਖਾ ਦਿੰਦੀ ਹਾਂ। ਐਦਾਂ ਬਣੇਗਾ ਜੀ ਸੂਟ, ਨੀਚੇ ਸਲਵਾਰ ਤੇ ਉੱਪਰ ਸ਼ਰਟ ਆ, ਲਾਈਨਿੰਗ ਲਾ ਕੇ ਇੱਦਾਂ ਦੀ ਲੁੱਕ ਆ ਜਾਏਗੀ ਸੇਮ ਵੇ ਕਲਰ ਦੇ, ਹਲਕੀ ਜਿਹੀ ਇੱਕ ਸਿਲਵਰ ਜਿਹੀ ਟੋਨ ਛੱਡੇਗਾ ਸੂਟ। ਦੁਪੱਟਾ ਹੈਗਾ ਜੀ four side, sorry two double ਜਿਹੜੇ ਪੱਲੇ ਨੇ ਉਹ ਡਬਲ, ਸੌਰੀ ਦੋ ਪੱਲਿਆਂ ਦੇ ਵਿੱਚ ਬਹੁਤ ਸੋਹਣਾ ਇਹ ਵਰਕ ਕੀਤਾ ਹੋਇਆ ਡਬਲ ਪੱਲੇ 'ਚ। ਇਹਦੇ ਵਿੱਚ ਪੀਕੌਕ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਇਹ ਦੋ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ, ਠੀਕ ਹੈ, ਦੋਨੋਂ ਹੀ ਕਲਰ ਸੋਹਣੇ ਆ ਬਹੁਤ। ਨੈਕਸਟ ਪੀਕੌਕ ਦੇ ਵਿੱਚ ਹੀ ਇੱਕ ਡਿਜ਼ਾਈਨ ਹੋਰ ਦਿੰਨੇ ਆ। ਇਹ ਸਲਵਾਰ ਆ ਜਾਏਗੀ ਜੀ, ਪਿੰਕ ਪਰਪਲ ਜਿਹਾ ਕਲਰ ਆ, ਬਹੁਤ ਸੋਹਣਾ ਜਿਹਾ, ਠੀਕ ਆ। ਸਲਵਾਰ ਪਿਓਰ ਮਸਲੀਨ ਦੀ ਆ ਤੇ ਪਾਰਟੀ ਵੀਅਰ ਲੁੱਕ ਦੇਗੀ ਜੀ ਪੂਰੀ। ਤੇ ਇਹ ਹੈਗੀ ਆ ਸ਼ਰਟ, ਇੱਦਾਂ ਬਣੇਗੀ ਸ਼ਰਟ। ਇਹਦਾ ਸਾਰਾ ਹੀ ਫਰੰਟ ਹੈਵੀ ਆ ਸ਼ਰਟ ਦਾ, ਠੀਕ ਆ। ਇਹ ਦੇਖੋ, ਇਹ ਸ਼ਰਟ ਆ, ਪਿੰਕ ਸ਼ੇਡ ਆ ਜੀ। ਇਹ ਸਲਵਾਰ ਆ ਗਈ, ਦੇਖ ਲਓ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਆ।
ਤੇ ਦੁਪੱਟਾ ਗਲਾਸ ਟਿਸ਼ੂ ਦਾ ਬਹੁਤ ਸੋਹਣਾ ਜਿਹਾ ਸੂਟ ਆ ਤੇ ਨਾਲ ਤੁਹਾਨੂੰ ਇਹ ਕਲਰ ਆਪਸ਼ਨ ਮਿਲ ਜਾਏਗੀ। ਕਲਰ ਇੱਕ ਤੋਂ ਇੱਕ ਨੇ। ਇਹ ਤੁਹਾਨੂੰ ਵਾਈਟ ਵਾਈਟ ਤਾਂ ਲੱਗ ਰਿਹਾ ਹੋਵੇਗਾ ਕਿਉਂਕਿ ਇਹਦੇ ਵਿੱਚ ਪੇਪਰ ਦਿੱਤਾ ਹੋਇਆ। ਜਦੋਂ ਲਾਈਨਿੰਗ ਲੱਗ ਜਾਏਗੀ ਸ਼ਰਟ ਨੂੰ ਤਾਂ ਇਦਾਂ ਦੀ ਲੁੱਕ ਆ ਜਾਏਗੀ ਜੀ ਸੂਟ ਦੀ। ਠੀਕ ਆ, ਕਲਰ ਬਹੁਤ ਸੋਹਣਾ ਆਉਣਾ। ਜਿਹੜਾ ਮਤਲਬ ਕਿ ਸਲਵਾਰ ਦਾ ਕਲਰ ਆ, ਉਹੀ ਕਲਰ ਤੁਹਾਨੂੰ ਸੇਮ ਸ਼ਰਟ ਦਾ ਮਿਲੇਗਾ ਜੀ। ਇੱਕ ਕਲਰ ਤੁਹਾਨੂੰ ਇਹ ਕਰੀਮੀ ਲੈਮਨ ਜਿਹਾ ਮਿਲ ਜਾਏਗਾ। ਤਿੰਨ ਕਲਰ ਨੇ। ਪੰਦਰਾਂ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਵਰਕ ਵਾਲੇ ਸੂਟ ਨੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ। ਪ੍ਰਾਈਸ ਤਾਂ ਹੈਰਾਨ ਕਰਨੇ ਵਾਲੇ ਆ ਸਾਰੇ ਸੂਟਾਂ ਦੇ। ਤੇ ਇੱਕ ਡਿਜ਼ਾਈਨ ਹੋਰ ਦਿੰਨੇ ਆ ਜੀ। ਇਦਾਂ ਦੀ ਡਿਜ਼ਾਈਨਿੰਗ ਆ। ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਆ ਜਾਏਗਾ। ਠੀਕ ਆ, ਤੁਹਾਡੀ ਚੁਆਇਸ ਆ, ਪੱਲਿਆਂ ਵਾਲੀ ਸਲਵਾਰ ਬਣਾਓ ਜਾਂ ਸਟ੍ਰੇਟ ਬਣਾਓ, ਤੁਹਾਡੇ ਤੇ ਡਿਪੈਂਡ ਆ ਤੁਹਾਨੂੰ ਕੀ ਪਸੰਦ ਆ। ਸੌਫਟ ਆ ਬਿਲਕੁਲ, ਜਿਹੜਾ ਸਟੱਫ ਹੈ ਨਾ ਬਿਲਕੁਲ ਸੌਫਟ ਦੇ ਵਿੱਚ ਆ। ਇੱਦਾਂ ਆ ਜਾਏਗੀ ਜੀ। ਇਹਦਾ ਨੈਕ ਦਾ ਵਰਕ ਹੈ ਜਿਹੜਾ ਮਸ਼ੀਨੀ ਵਰਕ ਹੋਇਆ ਵਾ, ਬਹੁਤ ਪਿਆਰਾ ਜਿਹਾ। ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ। ਠੀਕ ਹੈ, ਸਲਵਾਰ ਦੇ ਪੌਂਚਿਆਂ ਤੇ ਵਰਕ ਹੈ। ਦੁਪੱਟਾ ਤੁਹਾਨੂੰ ਸੇਮ ਮਿਲ ਜਾਏਗਾ। ਦੁਪੱਟੇ ਨੂੰ ਇਦਾਂ ਲੇਸ ਵਰਕ ਕੀਤਾ ਹੋਇਆ, ਸਾਰੇ ਦੁਪੱਟੇ ਦੇ ਵਿੱਚ ਗੋਟਾ ਲੇਸ ਲੱਗ ਕੇ ਲੇਸ ਵਰਕ ਕੀਤਾ ਹੋਇਆ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਇਹਦੇ ਬਹੁਤ ਸੋਹਣੇ ਆ ਸਾਰੇ। ਇੱਕ ਕਲਰ ਇਹ ਵਾਲਾ ਮਿਲ ਜਾਏਗਾ ਤੇ ਇੱਕ ਸ਼ੇਡ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਸਲਵਾਰਾਂ ਦੇ ਕਲਰ ਤੁਸੀਂ ਦੇਖ ਲਓ, ਸੇਮ ਉਹੀ ਕਲਰ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ, ਪੰਦਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਜਿਹੜਾ ਤੁਹਾਨੂੰ ਅਸੀਂ ਦੇਣਾ ਸੂਟ, ਪਿਓਰ ਕਾਟਨ ਦੀ ਸਲਵਾਰ, ਬਹੁਤ ਸੋਹਣਾ ਸੂਟ ਹੈ। ਸਟੱਫ ਮਤਲਬ ਕਿ ਕਾਟਨ ਨਾ ਤਿਲਕਮੀ ਜੀ ਇਹ ਮਸਲੀਨ ਦੀ ਤਰ੍ਹਾਂ। ਪੌਂਚਿਆਂ ਤੇ ਵਰਕ ਮਿਲ ਜਾਏਗਾ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ, ਸਾਰੀ ਬਹੁਤ ਸੋਹਣਾ ਮਸ਼ੀਨੀ ਤਿੱਲੇ ਦੇ ਨਾਲ ਵਰਕ ਹੈ ਇਹ ਸੂਟ। ਤੇ ਇਹ ਹੈਗਾ ਉੱਪਰ ਤੱਕ ਦੇਖੋ ਬਣੇਗਾ ਸੂਟ ਐਵੇਂ, ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਕਈ ਵਾਰੀ ਫੋਟੋ 'ਚ ਕਹਿ ਜਾਂਦੇ ਕਿ ਵਾਈਟ ਵਾਈਟ ਜਿਹਾ ਕੁਝ ਦਿਖ ਰਿਹਾ ਸਾਨੂੰ, ਇਹ ਹੁੰਦਾ ਜੀ ਬੈਕ ਸਾਈਡ ਤੇ ਪੇਪਰ। ਜਦੋਂ ਤੁਸੀਂ ਐਵੇਂ ਸਟਿਚ ਕਰੋਗੇ ਤਾਂ ਪੇਪਰ ਈਜ਼ੀਲੀ ਐਵੇਂ ਉਤਰ ਜਾਂਦਾ ਇਹ ਸਾਰੀ। ਇਹ ਜਦੋਂ ਵਰਕ ਕਰਨਾ ਹੁੰਦਾ ਤਾਂ ਉਸ ਟਾਈਮ ਇਹ ਪੇਪਰ ਲੱਗਿਆ ਹੋਇਆ ਹੁੰਦਾ। ਠੀਕ ਹੈ ਜੀ, ਤੇ ਇਹਦੇ ਦੁਪੱਟੇ ਦਾ ਵਰਕ ਦੇਖੋ ਕਿੰਨਾ ਯੂਨੀਕ ਆ। ਜਿਹੜੇ ਬੜੇ ਦੋ ਲੜ ਹੁੰਦੇ ਆਪਣੇ, ਦੋਨਾਂ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਹੈਵੀ ਵਰਕ ਮਿਲ ਜਾਏਗਾ ਐਦਾਂ ਦੇ। ਦੁਪੱਟਾ ਸਿਰ ਤੇ ਲਓ, ਸਾਈਡ ਤੇ ਲਓ, ਜਿੱਦਾਂ ਮਰਜ਼ੀ ਕੈਰੀ ਕਰੋ। ਨਾ ਸਲਿੱਪਰੀ ਨੇ ਦੁਪੱਟੇ, ਨਾ ਫਲਫੀ ਨੇ, ਬਹੁਤ ਸੋਹਣੇ ਦੁਪੱਟੇ ਨੇ ਨਾਲ ਲੱਗਵੇਂ ਜੇ। ਕਲਰ ਪਿੰਕ ਆ ਕਰੀਮ ਕਲਰ ਆ ਤੇ ਇੱਕ ਇਹ ਪਰਪਲ ਪਿੰਕ ਆ, ਠੀਕ ਆ। ਪਰਪਲ ਪਿੰਕ ਸ਼ੇਡ ਆ ਗਿਆ ਜੀ ਤੇ ਪਿੰਕ ਸ਼ੇਡ ਆ ਗਿਆ। ਇੱਕ ਮੈਂ ਨੀਚੇ ਲਾਈਟ ਪਿਸਤਾ ਜਿਹਾ ਸ਼ੇਡ ਖੋਲ੍ਹਿਆ, ਠੀਕ ਹੈ। ਇਹ ਸੀਗੀ ਆਪਣੀ ਬਹੁਤ ਸੋਹਣੇ ਜਿਹੇ ਘੱਟ ਪ੍ਰਾਈਸ ਵਾਲੇ ਪਾਰਟੀ ਵੀਅਰ ਸੂਟ ਤੇ ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅੱਜ ਦੀ ਵੀਡੀਓ ਦੇ ਸਾਰੇ ਸੂਟ ਕਿਵੇਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.